ਕੇ ਲੋਕਾਂ ਦਾ ਹਾਲ ਦੇਖ ਸਕਦੇ, ਸੋਚ ਕੇ ਦੇਖੋ ਉਹਨਾਂ ਲੋਕਾਂ ਦਾ ਕੀ ਹਾਲ ਹੋਊਗਾ
ਸੋ ਇੱਧਰ ਵੀ ਸਾਡੇ
ਤੇ ਮੈਂ ਤਾਂ
ਜਿਹੜੇ ਕਿ ਆਲਰੇਡੀ ਇੰਨੇ ਪਾਣੀ ਦੇ ਵਿੱਚ ਰਹਿ ਰਹੇ ਆ।
ਬਿਊਟੀ, ਦੇਖੋ ਬਿਊਟੀ ਵੀ ਸੇਵਾ ਕਰਨ ਦੇ ਲਈ ਆਈ ਹੋਈ ਆ।
ਬਹੁਤ ਬੁਰਾ ਹਾਲ ਹੈ।
ਸੋ ਨਾਜ ਫਾਊਂਡੇਸ਼ਨ
ਜਦੋਂ ਤੁਸੀਂ ਆਪਾਂ ਇੰਡੀਆ ਤੋਂ
ਵਿਆਹ ਮੈਨੂੰ ਹਾਂ ਭੇਜ
ਸਾਡੇ ਭਾਈ।
ਆਹੋ, ਆ ਮੈਨੂੰ ਤਾਂ ਤੇ ਉਹ ਤਾਂ ਪਾਉਣੇ ਵੀ ਨਾ ਆਉਂਦੀ, ਰੁੜ ਜਾਣਿਆ, ਇਹ ਆਏ ਨਹੀਂ ਪੈਂਦੀ ਹੁੰਦੀਗੀ। ਹੋਰ ਕੀ ਆ, ਪੁੱਠੀ ਪਾ ਕੇ ਬੈਠਾਗਾ।
ਲੋ ਮੈਂ ਬਣਾਦਾ।
ਸੋ ਜੀ ਸਾਡੇ ਭਰਾ
ਆਂਟੀ, ਇੱਧਰ ਨੂੰ ਸਾਫ਼ ਬਣਦੀ ਹੈ।
ਨਹੀਂ ਨਹੀਂ, ਮੈਂ ਤਾਂ ਵਿਚਾਲੇ ਬੈਠੀ ਪਾਣੀ
ਮੇਰੀ ਗਾ ਇੱਧਰ ਮੂੰਹ ਤੇ ਇੱਧਰੋਂ ਰੋਸ਼ਨੀ ਪੈਂਦੀ ਹੈ ਨਾ, ਇੱਧਰੋਂ ਸਾਫ਼, ਇੱਧਰੋਂ ਕਾਲੀ ਆਉਂਦੀ ਸੀ।
ਇੱਕ ਪਾਸੇ ਨਹੀਂ ਨਾ ਹੋਣਾ ਜ਼ਿਆਦੇ।
ਕਾਲੀ ਦਾ ਹੁਣ ਰੰਗ ਜੇ ਜਿਹਾ ਹੈਗਾ ਉਹੀ ਰਹਿਣਾ।
ਓਹੋ, ਲਾਈਟ ਨਹੀਂ ਪੈਂਦੀ ਮੂੰਹ ਤੇ।
ਕੀ ਹੋ ਗਿਆ? ਕਿਰਨਾ, ਕਿਰਨਾ, ਧਿਆਨ ਨਾਲ।
ਮੈਨੂੰ
ਬੈਠ ਭੈਣੇ।
ਸੋ ਹਾਂ, ਕਿਰਨ ਬਠਿੰਡਾ।
ਚੱਲ ਠੀਕ ਆ। ਆ ਸਿੱਧੀ ਬਣਾ, ਮੈਂ ਤਾਂ ਬਾਈ ਗੋਰੇ ਨੂੰ ਭੇਜਣੀ ਆ। ਸੋ ਹਾਂਜੀ ਫਰੈਂਡ, ਸਾਡੇ ਆ ਬਾਈ ਵਰਗੇ ਨਾ ਹੁੰਦੇ ਬਈ ਸਾਨੂੰ ਬੋਟ ਦੇ ਵਿੱਚ ਆਪਾਂ ਜਾ ਰਹੇ ਆ, ਰਾਸ਼ਨ ਪਹੁੰਚਾਉਣ ਜਾ ਰਹੇ ਆ ਜਿਹੜੇ ਘਰ ਇੱਥੇ ਵਿੱਚ ਫਸੇ ਹੋਏ ਨੇ।
ਖਾਲਸਾ ਨਾ ਹੋਵੇ ਤਾਂ ਪੰਜਾਬ ਨੂੰ ਕੋਈ ਪੁੱਛੇ ਨਾ। ਕੁਛ ਕੈਂਪ ਦੇ ਵਿੱਚ ਰਾਸ਼ਨ ਦੇਵਾਂਗੇ ਅਸੀਂ, ਕੁਛ ਇੱਥੇ ਦੇਵਾਂਗੇ।
ਬਾਈ ਘਰ ਬਹੁਤ ਇੱਥੇ ਮੈਂ ਕਹਿੰਦੀ ਆ ਬੁਰਾ ਹਾਲ ਆ ਬਾਈ। ਸਾਡਾ ਹਜੇ ਅੱਧਾ ਰਾਸ਼ਨ ਬਾਹਰ ਪਿਆ ਹੈਗਾ ਬੰਨ ਦੇ ਉੱਤੇ। ਸੋ ਆਪਾਂ ਜਾਂਦੇ ਵੰਡਾਂਗੇ, ਥੋੜਾ ਬਹੁਤਾ ਆਪਾਂ ਲੈ ਕੇ ਆਏ ਆ ਘਰਾਂ 'ਚ ਦੇਣ ਵਾਸਤੇ। ਸੋ ਬਾਈ ਜੀ ਵਰਗਿਆਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਾਂ ਨੂੰ ਇੰਨਾ ਮੌਕਾ ਦਿੱਤਾ।
ਲੇਡੀਜ਼ ਪ੍ਰੋਬਲਮ ਆ ਜਿਵੇਂ, ਉਹ ਸਮਾਨ ਵੀ ਲੈ ਕੇ ਆਏ ਅਸੀਂ ਇੰਨੀ ਦੂਰੋਂ।
ਬਾਬਾ ਦੀਪ ਸਿੰਘ ਸੇਵਕ ਸੇਵਾ ਵੱਲੋਂ।
ਤੇ ਸੋ ਜੀ ਬਣੇ ਰਹੋ।
ਤੇ ਬਹੁਤ ਧੰਨਵਾਦ ਆ ਮੇਰਾ ਭਰਾ, ਇਹਨੇ ਮੈਨੂੰ ਪਛਾਣ ਲਿਆ ਬਾਈ, ਕਹਿੰਦਾ ਭੈਣੇ ਤੂੰ ਆ ਜਾ ਕਹਿੰਦਾ।
thank you ਜੀ, Thank you, thank you. ਸੋ ਜੀ ਅਸੀਂ ਬਹੁਤ ਦੂਰ ਸਤਲੁਜ ਹੈ ਇਹ, ਸਤਲੁਜ।
ਸੋ ਬਾਈ ਸਾਰੇ ਇੱਥੇ ਪਹੁੰਚੋ ਬਾਈ, ਮਦਦ ਕਰੋ, ਇੱਥੇ ਬਹੁਤ ਬੁਰਾ ਹਾਲ ਆ ਬਾਈ,
ਇਹ ਸਾਰੇ ਇੱਕ ਦੋਵੇਂ ਇਕੱਠੇ ਦਰਿਆ ਪਾਕਿਸਤਾਨ ਆਉਂਦਾ ਵਾ।
ਅੱਛਾ ਹੈ ਵੀਰੇ, ਮਾੜਾ ਦੱਸਿਓ ਕਿ ਕਿਹੜੇ ਦਰਿਆ ਨੇ ਇਹ?
ਬਹੁਤ ਮੰਦਾ ਹਾਲ।
ਇਹ ਪਾਕਿਸਤਾਨ ਤੋਂ ਦਰਿਆ ਘੁੰਮ ਕੇ ਆਉਂਦਾ ਵਾ, ਇੰਡੀਆ ਜਾ ਕੇ ਪਾਕਿਸਤਾਨ ਚ ਹੋ ਕੇ ਫਿਰ ਇੱਧਰ ਪਾਣੀ ਆਉਂਦਾ ਉਧਰੋਂ
ਠੀਕ ਹੈ ਜੀ, ਪਾਕਿਸਤਾਨ ਤੋਂ ਘੁੰਮ ਕੇ ਆਉਂਦਾ ਦਰਿਆ। ਖਾਲਸਾ ਪੰਥ ਨਾ ਹੋਵੇ ਤਾਂ ਪੰਜਾਬ ਦੀ ਕੋਈ ਰੱਖਿਆ ਨਹੀਂ
ਪਾਕਿਸਤਾਨ।
ਖਤਮ ਆ ਪੰਜਾਬ।
ਕਰ ਸਕਦਾ, ਪੰਜਾਬ ਖਤਮ ਆ।
ਆਪਾਂ ਵੀਡੀਓ
ਹਾਂ, ਕਰ ਲੈਂਦੇ ਆ, ਤੇਰੇ ਵਾਲੇ ਫੋਨ ਤੇ ਕਰ, ਮੈਨੂੰ ਸੈਂਡ ਕਰ ਦੇਣੀ।
ਇੱਧਰ ਜਾਣਾ, ਇੱਧਰ ਨਹੀਂ ਆਓ ਸਰਪੰਚ ਦੇ ਘਰ ਵਾਲ
ਤੇ ਸੋ ਜੀ ਆ ਆ ਗਏ ਨੇ ਪਿੰਡ, ਦੇਖੋ ਇੱਧਰ ਮਾਹੌਲ।
ਵਾਹਿਗੁਰੂ ਜੀ, ਤੁਸੀਂ ਦੇਖ ਸਕਦੇ ਹੋ
ਇੱਥੇ 100 ਫੁੱਟ ਡੂੰਘਾ ਆ, ਬਾਈ ਜੀ ਕਹਿੰਦੇ ਨੇ 100 ਫੁੱਟ ਹੈ, ਸਾਡੇ ਬੱਚਿਆਂ ਵਰਗੇ, ਪਰ ਤਾਂ ਇੱਥੇ 100 ਫੁੱਟ ਡੂੰਘਾ ਇੱਥੇ।
ਪਾਣੀ ਸਿਚੁਏਸ਼ਨ ਹੋਰ ਹੁੰਦੀ ਹੈ, ਬਟ ਜਦੋਂ ਆਪਾਂ ਇੱਥੇ ਫੀਲ ਕਰਦੇ ਹਾਂ ਨਾ ਇਹ ਚੀਜ਼,
ਸੈਂਡੀ ਆਈ ਹੋਈ ਹੈ ਨਾਲ ਕਿਰਨ ਨੇ ਆਪਣੇ ਤੇ ਆ ਆ ਗਏ।
ਬਹੁਤ ਅਸੀਂ ਨਾਜ ਫਾਊਂਡੇਸ਼ਨ ਵੱਲੋਂ ਜਿੰਨਾ ਹੋ ਸਕੇ ਸੁੱਕਾ ਰਾਸ਼ਨ ਅਸੀਂ ਘਰਾਂ ਦੇ ਵਿੱਚ
ਦੇਖੋ ਜੀ ਪਿੰਡਾਂ ਦੇ ਹਾਲ, ਉਹ ਹੋ ਹੋ
ਤੇ ਲੈ ਜਿਓ ਸਾਹਮਣੇ।
ਜਿਸ ਚੀਜ਼ ਦੀ ਭੈਣਾਂ ਨੂੰ ਜ਼ਿਆਦਾ ਜ਼ਰੂਰਤ ਹੈ ਉਹ ਚੀਜ਼ ਲੈ ਕੇ ਆਏ ਆ।
ਪਿੰਡ ਦਾ ਹਾਲ ਦੇਖੋ ਜੀ ਇੱਧਰਲੇ ਪਾਸੇ। ਆਹ ਦੇਖੋ, ਸ਼ਿਪ ਦੇ ਵਿੱਚ ਜਾ ਰਹੇ ਆ।
ਅੱਧਾ ਕੁਛ ਲੰਗਰ ਅਸੀਂ ਇੱਥੇ ਬੰਨ ਤੇ ਰੱਖਿਆ ਹੋਇਆ ਹੈ, ਜਿਹੜਾ ਕਿ ਜਾਂਦੇ ਹੋਏ ਵਰਤਾ ਕੇ ਜਾਣਗੇ।
ਸੋ
ਨਾਲ ਸਾਡੇ ਕਿਰਨ ਭੈਣ ਹੈ ਤੇ ਨਾਲ ਸਾਡੇ ਕਿਰਨ ਭੈਣ ਹੈ ਤੇ ਕੁੱਕੀ ਦੀਦੀ ਹੈਗੇ ਹੈ ਤੇ
ਰਾਸ਼ਨ ਸਾਡਾ ਬਣਿਆ ਹੋਇਆ।
ਕਮੇਟੀਆਂ ਵਾਲੇ।
ਨਾਲ ਤੁਸੀਂ ਦੇਖ ਸਕਦੇ ਹੋ ਖਾਲਸਾ ਪੰਥ ਹਮੇਸ਼ਾ ਹੀ ਮੁਸ਼ਕਿਲਾਂ ਦੇ ਵਿੱਚ ਡਟ ਕੇ ਸਾਹਮਣਾ ਕਰਨ ਵਾਲਾ ਹੈ। ਇਹ ਬਾਬਾ ਦੀਪ ਸਿੰਘ ਸੁਸਾਇਟੀ ਵਾਲੇ ਹੈ ਜਿਹੜੇ ਕਿ ਵੀਰ ਸਾਡੇ ਨਾਲ ਜਾ ਕੇ ਘਰਾਂ ਦੇ ਵਿੱਚ ਸਾਡੀ
ਸੋ ਜੀ
ਆ ਭੇਜੀ ਤੋਰੀ ਮੋਹਿ ਨੂੰ, ਤੋਰੀ ਮੋਹਿ ਨੂੰ ਭੇਜ ਦੇ, ਨਹੀਂ ਮੈਨੂੰ ਭੇਜ ਦੇ।
ਨਾਲ ਹੈਲਪ ਕਰ ਰਹੇ ਹੈ, ਸਹਿਯੋਗ ਦੇ ਰਹੇ ਹੈ। ਤਾਂ ਵਾਹਿਗੁਰੂ ਜੀ, ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਿੰਦੀ ਹਾਂ ਹੱਥ ਜੋੜ ਕੇ ਕਿ ਪਲੀਜ਼ ਹੱਥ ਜੋੜ ਕੇ
ਹਾਏ ਬਾਬਾ ਜੀ,
ਮੇਰੇ ਕਿਤੇ ਲੱਤਾਂ 'ਚ ਵੜੀ ਜਾਂਦੀ ਆ ਕਿਰਨਾ।
ਹਵਾ ਨਿਕਲਦਾ ਫੇਰ।
ਜ਼ਰੂਰ ਕਰੋ।
ਓਏ ਨਹੀਂ ਬਾਈ, ਨਹੀਂ ਵੀਰੇ, ਐ ਨਾ ਕਹਿ।
ਹਾਏ ਬੋਟ ਤੇ ਹਵਾ ਨਿਕਲਦੀ। ਹਾਏ ਬਾਈ, ਆ ਘਰ ਸੀ ਲੋਕਾਂ ਦੇ।
ਆਵਾਜ਼
ਓਏ ਹੋਏ ਰੱਬਾ, ਓਏ ਰੱਬਾ ਮਾਲਕਾ।
ਉੱਧਰ ਦੇਖੋ, ਘਰ ਦੇਖੋ।
ਉਹ ਦੇਖੋ ਘਰ ਕਿੱਦਾਂ ਡੁੱਬੇ ਪਏ ਵਿੱਚ। ਓ ਹੋ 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 ਹੋ। ਹੇ ਪ੍ਰਮਾਤਮਾ, ਕਿਉਂ ਏਦਾਂ? ਕਿੰਨੇ ਸੋਹਣੇ ਸੋਹਣੇ ਘਰ ਆ ਦੇਖੋ।
ਸਾਰੀ ਉਮਰ ਦੀ ਕਮਾਈ ਹੁੰਦੀ ਹੈ ਕਿ ਘਰ, ਤੇ ਤੁਸੀਂ ਸੋਚ ਕੇ ਦੇਖੋ ਕਿ ਕਿਸੇ ਦਾ ਘਰ ਹੀ ਢਹਿ ਜਾਏ ਤਾਂ ਬੰਦਾ ਕੀ ਕਰ
ਓ ਹੋ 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 ਹੋ। ਬਹੁਤ ਇੱਧਰ ਪਾਰ ਜਾ ਰਹੇ ਆ ਜੀ ਰਾਸ਼ਨ।
ਕਿ ਉਧਰ ਵੀ ਫਿਰਦੇ ਆ ਲੋਕ।
ਓ ਹੋ ਹੋ ਹੋ, ਉਧਰ ਵੀ ਸ਼ਿਪ ਤੇ ਦੇਖੋ ਗੁਲਾਬ ਸਿੱਧੂ ਬਾਈ ਵਰਗੇ ਫਿਰਦੇ ਨੇ।
ਅਸੀਂ ਛੋਟੇ ਛੋਟੇ ਬੱਚਿਆਂ ਨੂੰ ਦੇਖਿਆ ਝੁੱਗੀਆਂ ਦੇ ਵਿੱਚ ਜਿਹੜੇ ਕਿ ਤਰਪਾਲ ਪਾ ਕੇ ਬੈਠੇ ਹੋਏ ਆ।
ਸੋ ਜੀ
ਨਹੀਂ ਬਾਈ, ਬਹੁਤ ਬੁਰਾ ਹਾਲ ਹੈ।
ਜੇ ਆਪਾਂ ਘਰ ਦੇ ਵਿੱਚ ਬੈਠ ਕੇ ਕੁਝ ਨਹੀਂ ਕਰ ਸਕਦੇ, ਕੁਝ ਭੈਣ ਭਰਾ ਇਹੋ ਜਿਹੇ ਵੀ ਹੈ ਜਿਹੜੇ ਸੇਵਾ ਕਰਨਾ ਤਾਂ ਚਾਹੁੰਦੇ ਆ ਪਰ ਕੁਝ ਕਰ ਨਹੀਂ ਪਾ ਰਹੇ, ਤਾਂ ਮੈਂ ਉਹਨਾਂ ਦੇ ਅੱਗੇ ਇਹੀ ਅਰਦਾਸ ਕਰਦੀ ਹਾਂ ਵੀ ਬਾਬਾ ਦੀਪ ਸਿੰਘ ਜੀ ਦੇ ਅੱਗੇ, ਸ਼ਹੀਦੀ ਪਹਿਰੇ ਦੇ ਅੱਗੇ ਅਰਦਾਸ ਜ਼ਰੂਰ ਕਰੋ ਤਾਂ ਕਿ ਇਹ ਜਿੰਨਾ ਫਲੱਡ ਆਇਆ ਹੋਇਆ ਸਾਰਾ।
ਪਹੁੰਚ ਨਹੀਂ ਸਕਦੇ, ਆ ਨਹੀਂ ਸਕਦੇ। ਖਾਲਸਾ ਪੰਥ ਨੂੰ ਬਈ ਦਿਲੋਂ ਸਲੂਟ ਹੈ ਸਾਨੂੰ, ਦਿਲੋਂ ਸਲੂਟ ਕਰਦੇ ਸਾਡੇ ਬੱਚਿਆਂ ਨੂੰ, ਸਾਡੇ ਭਰਾਵਾਂ ਨੂੰ ਅਸੀਂ।
ਬਈ ਆਪਦੇ ਆਪਦੇ ਘਰਾਂ ਚੋਂ ਨਿਕਲੋ ਤੇ ਇਹਨਾਂ ਦੀ ਹੈਲਪ ਕਰੋ, ਅੱਗੇ ਵਧੋ, ਹੈਲਪ ਕਰੋ ਸਾਰਿਆਂ ਦੀ ਬਈ, ਬਹੁਤ ਬੁਰਾ ਹਾਲ ਆ।
ਉਹ ਉੱਥੇ ਲਾ।
ਬਿਊਟੀ ਵਾਲਾ ਇੱਧਰ ਆਈ ਰੱਖਿਓ।
ਅੱਛਾ,
ਸੋ ਜੀ ਦੇਖੋ, ਅਸੀਂ ਆਪਣੇ ਕਿਹੜਾ ਪਿੰਡ ਆਇਆ ਜੀ?
ਪਿੰਡਾਂ ਦਾ ਨਹੀਂ ਪਤਾ।
ਪਾਕਿਸਤਾਨ, ਮਤਲਬ ਕਿ ਇੱਧਰਲੇ ਸਾਹਮਣੇ ਬਾਰਡਰ, ਫਾਜ਼ਿਲਕਾ ਪਿੰਡ ਆ, ਜਿਹੜੇ ਕਿ ਪਾਕਿਸਤਾਨ ਬਾਰਡਰ ਨੂੰ ਲੱਗਦੇ ਨੇ।
ਫਾਜ਼ਿਲਕਾ, ਫਾਜ਼ਿਲਕਾ। ਮੈਂ ਤੋਰੀ ਨੂੰ ਭੇਜ ਦੇ, ਇੱਕ ਤਾਂ ਰੁੜ ਜਾਣਾ, ਇੱਕ ਤਾਂ ਮੇਰੀ ਗੱਲ ਨੀ ਤੂੰ ਸੁਣਦਾ ਹੁੰਦਾ।
ਬਹੁਤ ਹੀ ਬੁਰਾ ਹਾਲ ਆ, ਤੁਸੀਂ ਦੇਖੋ। ਸੋ ਮੈਂ ਇਹੀ ਅਰਦਾਸ ਪ੍ਰਾਰਥਨਾ ਕਰਦੀ ਕਿ ਜਿੰਨੇ ਵੀ ਮੇਰੇ ਭੈਣ ਭਾਈ ਨੇ, ਸੋ ਆਪਣਾ ਕੋਈ ਨਾ ਕੋਈ ਹਿੱਸਾ ਦਾਨ ਪਾ ਕੇ ਆਪਣਾ ਇੱਥੇ ਫਾਊਂਡੇਸ਼ਨਾਂ ਨੂੰ ਭੇਜੋ।
ਮੇਰੇ ਤੇ ਭੇਜ ਦੇ ਤੇ 95 175 80 5 10 ਤੇ ਭੇਜ ਦੇ।
ਸੋ ਅਸੀਂ ਸਾਡੀ ਜਿੰਨੀ ਔਕਾਤ ਸੀ, ਅਸੀਂ ਆਪਣੀ ਔਕਾਤ ਦੇ ਮੁਤਾਬਕ ਕਿਰਨਾ ਹੋ ਗਈ, ਮੈਂਡੀ ਹੋ ਗਈ, ਹੋਰ ਵੀ ਸਾਨੂੰ ਕਈਆਂ ਨੇ ਹੈਲਪ ਕੀਤੀ ਹੈ।
ਤੂੰ ਨੰਬਰ ਸੇਵ ਕਰ ਮੇਰਾ, ਉਹਦੇ ਤੇਰੇ ਕੋਲ WhatsApp ਆ ਜਾਊ।
ਸੋ ਅਸੀਂ ਆਏ ਆ ਇੱਥੇ, ਕੁਛ ਸਮਾਨ ਇੱਥੇ ਹੈ, ਕੁਛ ਸਮਾਨ ਉੱਥੇ, ਕੁਛ ਅਸੀਂ ਕੈਂਪ 'ਚ ਲਵਾਂਗੇ, ਜੋ ਲੇਡੀਜ਼ ਦੀ ਪ੍ਰੋਬਲਮ ਆ ਉਹ ਸਮਾਨ ਲੈ ਕੇ ਆਏ ਆ। ਸੋ ਮੈਂ ਸਾਰਿਆਂ ਨੂੰ ਇਹ ਕਹੂੰਗੀ ਬਈ ਸਾਰੇ ਜਾਣੇ ਦੁੱਖ ਦੀ ਘੜੀ 'ਚ ਪੰਜਾਬ ਦੇ ਨਾਲ ਖੜੋ। ਸਾਡਾ ਖਾਲਸਾ ਪੰਥ ਆ ਜਿਹੜਾ, ਦਿਲੋਂ ਸਲੂਟ ਆ ਸਾਡੇ ਬੱਚਿਆਂ ਨੂੰ, ਸਾਡੇ ਭਰਾਵਾਂ ਨੂੰ, ਜੋ ਕਿ ਹਰ ਵੇਲੇ ਪੰਜਾਬ ਦੇ ਨਾਲ ਯੋਧੇ ਸਾਡੇ ਖੜੇ ਰਹਿੰਦੇ ਨੇ।
ਸਾਨੂੰ ਬਹੁਤ ਘਰ ਡੁੱਬੇ ਪਏ ਆ, ਲੋਕਾਂ ਦੇ ਬਹੁਤ ਨੁਕਸਾਨ ਹੋਇਆ।
ਤੇ ਮੈਂ ਧੰਨਵਾਦ ਕਰਦੀ ਹਾਂ ਇਹਨਾਂ
ਰੂਪ ਉਧਰ ਜਾਣਾ
ਮੇਰੀ ਵੀ ਬਣਾ ਦੇ, ਮੇਰੀ ਬਣਾ।
ਵੀਰਾਂ ਦਾ ਕਿ ਸਾਨੂੰ ਲੈ ਕੇ ਆਏ।
ਹਾਂ, ਰੋਕ ਲਈ ਰੋਕ ਲਈ।
ਆ ਕਿਰਨ ਭੈਣ ਦੇਖੋ ਇੱਧਰ, ਕਿਰਨ ਭੈਣ ਸਾਡੀ
ਚੱਪੂ ਕਿੱਥੇ ਆ?
ਮੇਰਾ ਤਾਂ ਬਹੁਤ ਬੁਰਾ ਹਾਲ ਆ ਕੁੜੀਏ।
ਆ ਛੱਡਿਓ।
ਸਿੱਧੀ ਬਣਾ ਲਾ, ਪਤਾ ਉਹਦੇ ਤੇ ਪਾਵਾਂਗੇ ਇੱਕ।
ਕਿੱਥੇ ਚੱਪੂ ਪਾਉਂਦੇ ਆ, ਬਿਊਟੀ ਦੇ ਫੋਨ ਤੋਂ ਬਣਾਵਾਂਗੇ ਸਿੱਧੀ, ਇੱਥੋਂ ਬਣਨੀ ਨਹੀਂ। ਆ ਸਮਾਨ ਇੱਧਰ ਨੂੰ ਕਰ ਦਿਓ।
ਮਾਲਕਾ ਚੜ੍ਹਦੀ ਕਲਾ ਚ ਰੱਖੀ ਸਾਰਿਆਂ ਨੂੰ ਮਾਲਕਾ।
ਸੋ ਜੀ ਆ ਦੇਖੋ ਘਰ ਦੇਖੋ ਵਿਚਾਰੇ ਪਿੰਡਾਂ ਦੇ ਲੋਕ, ਓ ਹੋ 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 ਹੋ, ਬਹੁਤ ਬੁਰਾ ਹਾਲ ਹੈ ਜੀ।
ਹਾਏ ਵਿਚਾਰੇ ਆਸ ਉਮੀਦ ਕਰਦੇ ਆ ਵੀ ਵੋਟ ਆਈ ਆ, ਹਾਏ ਰੱਬਾ।
ਦੇਖੋ ਕਿੱਥੇ ਖੜੇ ਨੇ ਮੇਰੇ ਭਰਾ। ਸੋ ਦੁੱਖ ਬੜਾ, ਹੇ ਪ੍ਰਮਾਤਮਾ, ਇਹ ਚੀਜ਼ਾਂ ਨਾ ਕਰੋ।
ਨਹੀਂ ਵੋਟ ਆਈ ਆ, ਨਹੀਂ ਆਸ ਉਮੀਦ ਕਰਦੇ ਆ, ਨਹੀਂ ਕੁਛ ਲਿਆਏ ਹੋਣਗੇ।
ਆਪਾਂ ਸਮਾਨ ਕਿਹੜਾ ਲੈ ਕੇ ਇੱਥੇ, ਮੈਨੂੰ ਐਂ ਦੱਸੋ, ਆਪਣਾ ਸਮਾਨ ਅੱਧਾ ਤਾਂ ਉੱਥੇ ਰਹਿ ਗਿਆ।
ਓਏ ਮਾਲਕਾ। ਕੋਈ ਨਾ ਕੋਈ ਨਾ।
ਬਿਸਕਿਟ ਦੇ ਦਿਓ ਦੀਦੀ।
ਨਹੀਂ ਨਹੀਂ, ਬ੍ਰੈਡ ਵੀ ਪਏ ਆ ਵਿੱਚ ਉਹਦੇ।
ਕਰ ਲਾ, ਕਰ ਲਾ ਜਰੂਰ ਦੇ ਰੇਸ
ਨਹੀਂ ਯਾਰ, ਰੋਣਾ ਨਹੀਂ।
ਦੇ ਰੇਸ ਕਰ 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 ਕੰਮ
ਨਾ ਕਰਾਂ ਉਸ ਤਾਰ
ਬੁੱਢਿਆ ਫੜ,
ਡੱਕਣ ਲਈ।
ਤਾਰ
ਤੂੰ ਬਣਾਉਣੀ ਨਹੀਂ ਆਉਂਦੀ।
ਕਿਹੜਾ ਪਿੰਡ ਹੈ ਦੀਦੀ ਆਪਣਾ?
ਤੇਰੇ ਪਿੰਡ ਕਿਹੜਾ ਇਹ?
ਇਹ ਪਿੰਡ ਹੈ ਫਾਜ਼ਿਲਕੇ ਦੇ ਕੋਲੇ।
ਭੈਣੀ ਸੱਤਾ ਸਿੰਘ।
ਸੋ ਦੇਖੋ ਜੀ ਕਿਵੇਂ ਬੈਠੇ, ਹਾਏ ਮੱਝਾਂ ਦੇਖੀ, ਓ ਹੋ ਹੋ ਹੋ, ਓਏ ਹੋਏ
ਭੈਣੀ ਸੱਤਾ ਸਿੰਘ। ਹਾਏ ਰੱਬਾ, ਮੱਝਾਂ ਵਿਚਾਰੀਆਂ।
ਜਗਰੂਪ ਇੱਧਰ ਨੂੰ ਹੀ ਰੱਖੀ, ਅੱਗੇ
ਹੋਏ ਹੋਏ ਹੋਏ,
ਬਾਅਦ ਚੋਂ ਕਰਦੀ ਹਾਂ।
ਉਹਨੇ ਕੰਧ ਢਾਤੀ ਉਹਦੀ ਪਿੰਦਰੀ ਨੇ, ਸਿੱਧੀ ਕੰਧ 'ਚ ਮਾਰੀ ਜਾ ਕੇ।
ਹੇ ਪਰਮਾਤਮਾ, ਦੇਖੋ ਮੱਝਾਂ ਦਾ ਹਾਲ। ਹਾਏ ਰੱਬਾ, ਹਾਏ ਸਾਨੂੰ ਬਖਸ਼ ਦੋ,
ਉਹ ਵੀ ਦੇਖ ਲਓ, ਉਡੀਕ
ਇੱਥੇ ਰਹੋ ਭਾਜੀ,
ਹਾਏ
ਪਤਾ
ਇੱਥੇ ਰਹੋ, ਕੋਈ ਗੱਲ ਨਹੀਂ।
ਮਾਲਕਾ।
ਨਹੀਂ ਕੀ ਗਲਤੀ ਹੋਈ ਹੈ, ਸਾਨੂੰ ਨਹੀਂ ਪਤਾ ਲੱਗ ਰਿਹਾ।
ਬਾਈ ਇੱਕ ਮਿੰਟ ਹੌਲੀ, ਇੱਥੇ ਟੋਆ ਟਾਵਾ ਤਾਂ ਨਹੀਂ ਵੀਰੇ?
ਓ ਹੋ ਹੋ ਹੋ, ਹਾਏ ਮੱਝਾਂ ਵਿਚਾਰੀਆਂ ਦੇਖੀ ਬੂਟੀ।
ਉੱਤਰੇ ਨਾ ਉੱਤਰੇ, ਸਾਲ ਸੂਲ ਨਾ ਮਾਰ ਦਿਓ,
ਨਹੀਂ ਪਰਮਾਤਮਾ, ਇਹ
ਟੋਆ ਤਾਂ ਨਹੀਂ ਬਾਈ?
ਸਾਲ ਨਾ ਮਾਰ ਦਿਓ ਥੱਲੇ ਨਾ ਸਾਲ ਮਾਰ।
ਚੀਜ਼ਾਂ। ਓ ਬਾਈ ਥੱਲੇ ਨਾ ਉਤਰੀ ਪਲੀਜ਼, ਬਾਈ ਥੱਲੇ ਨਾ
ਬਾਈ ਮੇਰਾ ਵੀਡੀਓ ਬਣਾ ਲਓ ਬਾਈ ਨਾ
ਕੋਈ ਨਹੀਂ ਸਾਲਾ ਥੱਲੇ ਨਾ ਉਤਰੇ,
ਉਤਰੀ। ਹਾਏ ਮੱਝਾਂ ਦੇਖੋ ਕਿਵੇਂ ਖੜੀਆਂ ਨੇ, ਬਹੁਤ ਬੁਰਾ ਹਾਲ ਹੈ।
ਉਹ ਵੀ ਐਂ ਲੱਗਦਾ ਜਿੱਦਾਂ
ਮਾਰਾ ਸਾਨੂੰ ਨਹੀਂ ਕੁਛ ਹੋਣਾ।
ਹਾਂ ਨਹੀਂ ਵੀਰੇ, ਇਹਨਾਂ ਨੇ ਕਦੇ ਮਾਹੌਲ ਨਹੀਂ ਦੇਖਿਆ।
ਉਡੀਕ ਰਹੀਆਂ ਹੁੰਦੀਆਂ।
ਹਾਏ ਬੱਚੇ, ਹਾਏ ਦੇਖੋ, ਦਿਖਾਈ ਮਾੜੀ ਜੀ ਮੱਝ।
ਪਤਾ ਕੀ ਗੱਲ
ਚੜ੍ਹਦੀ ਕਲਾ ਚ
ਹਾਏ ਰੱਬਾ, ਦੇਖੋ
ਬਸ
ਫੜਾ ਦੋ,
ਲੋਕੋ, ਦੇਖੋ,
ਚੜ੍ਹਦੀ ਕਲਾ ਜੀ ਰੱਖੂਗਾ ਪਰਮਾਤਮਾ।
ਫੜਾ ਦੇ, ਫੜਾ ਦੋ ਉਹਨਾਂ ਨੂੰ।
ਪਰਮਾਤਮਾ ਨੂੰ ਯਾਦ ਕਰੋ ਯਾਰ, ਇਹ ਚੀਜ਼ਾਂ ਨਾ ਕਰੋ।
ਭੈਣ
ਆਹ ਕੁੱਕੀ ਫੜਾਓ ਵੀ ਕਿਵੇਂ ਕਰਨਾ।
ਕੋਈ ਫੜਾਓ ਬਿਊਟੀ, ਬਿਊਟੀ ਫੜਾਓ ਤੁਸੀਂ ਸਮਾਨ ਪੁੱਤ।
ਫੜਾਓ, ਫੜਾਓ, ਆ ਫੜਾਓ, ਫੜਾ ਦੋ, ਫੜਾ ਦੋ, ਕੋਈ ਨੀ, ਆ ਫੜਾ ਦੋ।
ਆਹ ਪੈਕਟ ਕੱਢ ਦੇ
ਓ ਹੋ ਪਰਮਾਤਮਾ, ਕੋਈ ਗੱਲ ਨਹੀਂ ਆ, ਸੈਨਟਰੀ ਪੈਡ ਥੋੜੇ ਦੇ ਦਿਓ ਬੀਟੀ ਇਹਨਾਂ ਨੂੰ। ਸੋ ਬਹੁਤ ਬੁਰਾ ਹਾਲ ਹੈ ਜੀ। ਸੈਂਡੀ ਆਏ ਵੀਰੇ, ਦੋ ਕਿਰਨਾ ਸਮਾਨ ਫੜਾ ਬੇਟੇ। ਓਹੋ, ਆਪਣਾ ਸਮਾਨ ਇਹਦੇ ਵਿੱਚ ਬਿਊਟੀ ਬਿਸਕੁਟਾਂ ਦੇ ਪੈਕਟ ਦੋ। ਮੱਝਾਂ ਪਸ਼ੂ ਖੜੇ ਨੇ, ਬਹੁਤ ਬੁਰਾ ਹਾਲ ਹੈ। ਸੋ ਹਾਂ, ਕੀ ਹੋ ਗਿਆ?
ਕੁੜੀ ਹੈਗੀ ਆ ਨਾ ਕੁੜੀ ਕੋਈ?
ਫੇਰ ਸਾਨੂੰ ਦੇ ਦਿਓ ਇਹ ਚੀਜ਼, ਅਸੀਂ ਤਾਂ ਆਪਣੇ।
ਇਹ ਤਾਂ ਫਿਰ ਕੁੜੀਆਂ ਨੂੰ ਦੇਣਾ ਨਾ ਉੱਥੇ ਵਿਚਾਰੀਆਂ।
ਯਾਰ ਬ੍ਰੈਡ ਦੇ ਪੈਕਟ ਹੋਰ ਦੋ ਯਾਰ ਉਹਨਾਂ ਨੂੰ।
ਆਖੀ ਤਾਂ ਜਾਂਦੇ ਆ।
ਦੋ ਯਾਰ ਬ੍ਰੈਡ ਹੋਰ ਦੋ ਉਹਨਾਂ ਨੂੰ। ਬਿਊਟੀ ਕੱਢੋ ਪੁੱਤਰ।
ਹੋਰ।
ਸੋ ਜੀ ਸੇਵਾ ਜਾਰੀ, ਮਨ ਬੜਾ ਦੁਖੀ ਹੋਇਆ ਇਹਨਾਂ ਚੀਜ਼ਾਂ ਨੂੰ ਦੇਖ ਕੇ, ਬਹੁਤ ਮਨ ਦੁਖੀ ਹੋਇਆ।
ਦੇ ਜਾਂਦੇ, ਦੇ ਜਾਂਦੇ, ਕੋਈ ਨਹੀਂ।
ਕੋਈ ਨਾ, ਦੇ ਜਾਂਗੇ ਬੀਬੀ।
ਮੈਨੂੰ ਫੜ, ਮੈਨੂੰ ਫੜਾ ਦੇ, ਮੈਨੂੰ ਫੜਾ ਦੇ। ਓਹੋ ਹੋ ਹੋ। ਮੱਝਾਂ ਪਸ਼ੂ ਯਾਰ, ਮੇਰਾ ਤਾਂ ਬਹੁਤ ਮਨ
ਐਂ ਲੱਗਦਾ ਜਿਵੇਂ ਇਹ ਵੀ ਆਪਾਂ ਨੂੰ ਦੇਖ ਹੀ ਰਹੇ ਹੁੰਦੇ ਹੈਗੇ ਵੀ
ਹਾਏ ਰੱਬਾ, ਪਰਮਾਤਮਾ ਦੇਖੋ ਇਹਨਾਂ ਨੂੰ ਵਿਚਾਰਿਆਂ ਨੂੰ, ਹੇ ਪਰਮਾਤਮਾ, ਮੋੜੋ ਜੀ ਤੁਸੀਂ ਪਰਮਾਤਮਾ ਜੀ। ਬਹੁਤ ਮਨ ਦੁਖੀ ਹੋ ਰਿਹਾ, ਮੱਝਾਂ ਗਾਈਆਂ ਭੁੱਖੀਆਂ ਤਿਹਾਈਆਂ। ਇੱਥੇ ਹਰੇ ਚਾਰੇ ਦੀ ਵੀ ਲੋੜ ਆ ਮੈਨੂੰ ਲੱਗਦਾ, ਹਰਾ ਲਾਲ ਚਾਰੇ ਦੀ ਲੋੜ ਆ।
ਮੰਮੀ, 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 ਆ ਗਈ, ਆ ਗਈ, ਆ ਗਈ।
ਸੋ ਜੀ
ਲਾ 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 ਪਾ ਗਾੜੀ ਲਾ, ਗਾੜੀ ਲਾ।
ਕਿਹੜੀ ਗਾੜੀ?
ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ? ਉਤਰਨਾ ਥੱਲੇ, ਉਤਰਨਾ। ਕੀ ਕਰ ਰਹੇ ਹੋ?
ਡਰ ਵੇਲੇ ਹੁੰਦਾ ਬੋਰਡ ਦਾ।
ਡੇਲੀ ਦਾ ਐਕਸਪੀਰੀਅੰਸ ਹੈ।
ਇਹਨਾਂ ਦਾ
ਤੇ ਜੇ ਕੰਧ ਉੱਥੇ ਨਾ ਹੋਈ ਫਿਰ, ਅੱਗੇ ਕੰਧ ਨਾ ਹੋਈ।
ਲਾਈਵ ਹੈ ਨਾ, ਉਹ ਕਹਿੰਦੇ ਵੀ ਬਣਾਈ ਜਾਓ।
ਅੱਛਾ ਜੀ। ਸੋ ਬਹੁਤ ਮਨ ਦੁਖੀ ਹੋਇਆ।
ਫਿਰ ਮੈਂ ਤਾਂ ਜਾਊਂਗੀ ਅੱਜ। ਬਾਈ ਕਹਿੰਦਾ ਮੈਂ ਡੈੱਡ ਬੋਡੀਆਂ ਕੱਢਦਾ, ਮੈਂ ਕਿਹਾ ਮੈਂ ਤਾਂ ਜਿੰਦਾ ਹਜੇ।
ਇਹ ਪਾਣੀ ਕੌਣ ਤੱਕ ਥੱਲੇ ਉਤਰੂਗਾ?
ਮੈਨੂੰ ਤਾਂ ਘਰੇ ਪਹੁੰਚਾ ਦਿਓ।
ਬਹੁਤ ਮਨ ਦੁਖੀ ਹੋਇਆ ਮੇਰਾ ਤਾਂ, ਸੱਚੀ ਕਹਿੰਦੀ ਹਾਂ।
ਆ ਬਾਈ
ਅੱਖਾਂ ਹੀ ਭਰ ਜਾਂਦੀਆਂ ਯਾਰ, ਦੇਖਿਆ ਹੀ ਨਹੀਂ ਜਾਂਦਾ।
ਨਹੀਂ ਦੇਖਿਆ ਜਾਂਦਾ ਯਾਰ, ਬਹੁਤ ਮਨ ਦੁਖੀ ਆ। ਬੇਟੀ, ਪਸ਼ੂ ਕਿੱਦਾਂ ਦੇਖ ਰਹੇ ਆ ਨਾ।
ਉਹਨਾਂ ਕੋਲ ਚਾਰਾ ਵੀ ਜਾਣਾ ਚਾਹੀਦਾ।
ਚਾਰਾ ਤਾਂ ਦਿੰਦੇ ਵੀਰੇ, ਚਾਰਾ ਭੇਜਦੇ ਇਹਨਾਂ ਨੂੰ ਕੋਈ ਨਾ ਕੋਈ। ਹਾਏ ਹਾਏ, ਆ ਕੀ ਹੋ ਗਿਆ?
ਜਗਰੂਪਾ, ਚੱਪੂ ਕਿੱਥੇ ਆ?
ਉਹਨਾਂ ਕੋਲ ਬੈਠਣ ਨੂੰ ਨਹੀਂ ਹੈਗਾ ਨਾ।
ਬਹੁਤ ਬੁਰਾ ਹਾਲ ਆ ਬਈ, ਪਰਮਾਤਮਾ। ਸੋ ਆਪਾਂ ਹੁਣ ਹੋਰ ਪਿੱਛੇ ਰਸ਼।
ਨਹੀਂ, ਨਹੀਂ।
ਬਾਈ ਨੇ ਲਾ ਕੇ ਦਿੱਤਿਆ ਨੀਚੇ।
ਸੋ ਮੈਂ ਤਾਂ ਜਾਕਟ ਵੀ ਨਹੀਂ ਪਾਈ, ਜਾਕਟ ਨਾ ਤਾਂ ਪਾਉਣਾ ਤੂੰ ਨਾ ਮੈਨੂੰ ਦਿੰਦਾ।
ਲਓ ਜੀ, ਲਓ ਜੀ।
ਹੋਰ ਕੀ ਆ, ਆ ਫੜ, ਮੈਂ ਜਾਕਟ ਪਾਵਾਂ।
ਅੱਛਾ ਵੀ ਕੁੱਕੀ ਬਾਜੇ ਕਿੰਨਾ ਮਰਜ਼ੀ।
ਤੂੰ ਤਾਂ ਮੈਨੂੰ ਬਚਾ ਲੇਂਗੀ, ਮੈਂ ਤੈਨੂੰ ਫੜ ਲੂੰ ਨਾ।
ਹਾਂ, ਮੈਂ ਭਾਰੀ ਐ, ਮੈਂ ਡੁੱਬੂੰਗੀ।
ਬਈ ਮੈਨੂੰ ਤਾਂ ਡਰ ਲੱਗਦਾ ਬਹੁਤ। ਮੈਂ ਨਾ ਪਤਾ ਕੀ ਆ, ਪਾਣੀ 'ਚ ਮੈਨੂੰ ਬਹੁਤ ਡਰ ਲੱਗਦਾ। ਪਿਛਲੇ ਜਨਮ ਚ ਪਾਣੀ ਕਿੱਥੇ ਆ?
ਪੁੱਠੀ ਪਾਈ ਜਾਂਦੇ।
ਸਿੱਧੀ ਆ?
ਬਹੁਤ ਡੂੰਘਾ।
ਇਹ ਪਿੱਛੇ ਜਾਊ ਇਹ, ਇਹ ਪਿੱਛੇ ਜਾਊ।
ਤੂੰ ਮੂਹਰੇ ਕਾਹਤੋਂ ਲੈ ਕੇ ਬੈਠਾ ਸੀਗਾ?
ਹਾਂ, ਚਲਾ।
ਲਓ ਜੀ, ਕੋਈ ਗੱਲ ਨਹੀਂ, ਪਤਾ ਦੂਜੀਆਂ ਅੱਛਾ, ਡਿੱਗਾਂਗੇ ਤਾਂ ਮੂਧੇ ਮੂਧੇ ਤੈਰ ਲਾਂਗੇ ਮਤਲਬ।
ਅਰੇਂਜਮੈਂਟ ਕੌਣ ਕਰਕੇ ਦੇ ਰਿਹਾ ਤੁਹਾਨੂੰ?
ਏਦਾਂ ਸੰਗਤ ਹੀ ਲੈ ਕੇ ਆਉਂਦੇ ਤੁਹਾਡੇ ਵਰਗੇ ਹੀ।
ਲਿਆਉਂਦੇ ਡੇਲੀ ਵੈਸੇ ਲਿਆਉਂਦੇ ਆ।
ਨਹੀਂ ਤਾਂ ਆਪਾਂ ਆ ਜਾਂਗੇ ਉੱਥੇ, ਫੜਾ ਜਾ ਕਰਾਂਗੇ ਆ ਕੇ, ਇਹਦੀ ਕਿਹੜੀ ਗੱਲ ਹੈ।
ਇੱਥੇ ਦੇ ਹਰਾ ਚਾਰਾ ਕਿਵੇਂ?
ਹੈਂ, ਬਠਿੰਡੇ ਦੇ ਆ, ਬਠਿੰਡੇ ਤੋਂ ਆ ਜਾਂਗੇ ਬਾਈ। ਲੈ, ਤੁਹਾਡੇ ਵਰਗੇ ਭੈਣ ਭਰਾ ਦੀ ਸੇਵਾ ਕਰ ਰਹੇ ਆ।
ਦੇਖੋ ਜੀ, ਹਰਾ ਚਾਰਾ ਕਹਿੰਦੇ ਬਹੁਤ ਵਾਧੂ ਆਉਂਦਾ ਹੈਗਾ।
ਅੱਛਾ।
ਬਹੁਤ ਪਸ਼ੂਆਂ ਨੂੰ ਦੇਖ ਕੇ ਮਨ
ਹੱਦ ਪਹਿਲੀ ਸ਼ਹਿਰ ਤੱਕ ਲੱਗੀ 700 ਕਿਲੋਮੀਟਰ ਤੱਕ।
ਸੋ ਜੀ ਬਹੁਤ
ਅੱਛਾ।
ਜਦੋਂ ਅਸੀਂ ਰਾਜਸਥਾਨ ਪਹੁੰਚੇ ਸਾਨੂੰ ਉੱਥੇ ਥਾਣੇ ਵਾਲਿਆਂ ਨੇ ਕਿਹਾ 2 ਦਿਨ ਪਹਿਲਾਂ ਕੁੜੀ ਦਾ ਸੰਸਕਾਰ ਕਰਤਾ।
ਹਾਂਜੀ ਹਾਂਜੀ।
ਦੀ, ਤੁਸੀਂ ਮੇਰੀ ਵੀ ਬਣਾ ਦਿਓ।
ਲੈ ਮੈਂ ਦੇ ਦੇ।
ਨਹੀਂ, ਇੱਧਰ ਨਾ ਬਣਾਉਂਗੇ ਨਾ।
ਲੋਹੇ ਦੀ ਚੀਜ਼ ਤਾਂ ਨਹੀਂ ਬਈ।
ਆ ਗਏ ਜੀ, ਘਰ ਆ ਗਏ ਜੀ ਇੱਥੇ। ਆਹ ਦੇਖੋ ਜੀ, ਪਿੰਡਾਂ ਦੇ ਲੋਕ ਵਿਚਾਰੇ।
ਕਿਸ਼ਤੀ ਤੇ ਜਾ ਰਹੇ ਹਾਂ ਜੀ।
ਪਰਮਾਤਮਾ।
ਕੋਈ ਚੱਕਰ ਨਹੀਂ, ਫਿਰ ਬੰਦ ਕਰ ਲਓ।
ਦੇਖੋ ਜੀ ਕਿੱਦਾਂ ਲੋਕ ਆ ਰਹੇ ਨੇ ਪਿੰਡਾਂ ਦੇ। ਸੋ ਆਪਾਂ ਲਾਈਵ 'ਚ, ਮੈਂ ਹੁਣ ਲਾਈਵ ਵੀ ਆ, ਦੂਜਾ ਫੋਨ ਵੀ ਹੈ ਨਹੀਂ ਮੇਰੇ ਕੋਲੇ।
ਇੱਕ ਬੀਬੀ ਡਰਦੀ ਵਾਲਾ ਕੇ।
ਪੈਂਦੇ ਕਿਵੇਂ ਹੋਣਗੇ?
ਬਿਊਟੀ, ਤੂੰ ਇੱਧਰ ਆ ਮੈਨੂੰ ਮਾੜਾ ਜਿਹਾ।
ਪੈਂਦੇ ਆ ਵਿਚਾਰੇ।